ਸੋਸ਼ਲ ਮੀਡੀਆ ਤੇ harsh Jagraon ਅਤੇ Raftaar rai ਦਾ ਮੁੱਦਾ ਬਹੁਤ ਹੀ ਜ਼ਿਆਦਾ ਵਾਇਰਲ ਚੱਲ ਰਿਹਾ, ਕਿਉਂਕਿ ਪਿਛਲੇ ਦਿਨੀ Raftaar rai ਨੇ harsh Jagraon ਦੀ ਇੱਕ ਢਾਬੇ ਤੇ ਬੁਲਾ ਕੇ ਕੁੱਟਮਾਰ ਕਰਵਾਈ ਹੈ ਤੇ ਜਿਸ ਦੀ ਸੀਸੀਟੀਵੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਚੱਲ ਰਹੀ ਹੈ ਤੇ ਜਿਸ ਤੇ harsh Jagraon ਨੇ ਕਿਹਾ ਹੈ ਕਿ ਉਹ ਬੇਕਸੂਰ ਹੈ ਤੇ ਉਸ ਨੂੰ ਨਹੀਂ ਸੀ ਪਤਾ ਵੀ ਉਸ ਨੂੰ ਸੱਦ ਕੇ Raftaar rai ਇੰਜ ਕਰੇਗਾ ਤੇ ਉਹ ਸਿਰਫ ਉਸ ਨਾਲ ਪੇਡ ਪ੍ਰਮੋਸ਼ਨ ਵੀਡੀਓ ਨੂੰ ਲੈ ਕੇ ਗੱਲਬਾਤ ਕਰਨ ਦੇ ਲਈ ਆਈ ਸੀ, ਪਰ ਜਦ ਹੀ ਉਹ ਆਉਂਦੇ ਨੇ ਤਾਂ ਆਉਂਦਿਆਂ ਨੂੰ ਹੀ Raftaar rai ਵੱਲੋਂ ਬੁਲਾਏ ਗਏ ਮੁੰਡੇ ਉਹਨਾਂ ਨਾਲ ਕੁੱਟਮਾਰ ਕਰਨ ਲੱਗ ਜਾਂਦੇ ਨੇ ਤੇ ਉਹਨਾਂ ਕੋਲ ਤੇਜ਼ਧਾਰ ਹਥਿਆਰ ਵੀ ਹੁੰਦੇ ਨੇ ਤੇ ਉਹਨਾਂ ਦੇ ਕਾਫੀ ਸਾਰੀਆਂ ਸੱਟਾਂ ਵੀ ਲੱਗੀਆਂ ਦੱਸੀਆਂ ਜਾ ਰਹੀਆਂ ਨੇ। ਪਰ ਅੱਜ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ Raftaar rai ਨੇ ਆਪਣੀ ਸਟੋਰੀ ਸਾਂਝੀ ਕਰੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਦੋਨੇ ਪੱਖ ਜਾਣੇ ਬਿਨਾਂ ਕਿਸੇ ਇੱਕ ਨੂੰ ਗਲਤ ਨਹੀਂ ਠਹਿਰਾਈਦਾ ਹੁੰਦਾ ਤੇ ਅਸੀਂ ਵੀ ਆਪਣਾ ਪੱਖ ਜਲਦੀ ਹੀ ਰੱਖਾਂਗੇ। ਪਰ ਹੁਣ ਨਾਲ ਹੀ ਤੁਹਾਨੂੰ ਦੱਸ ਦਈਏ ਕਿ harsh Jagraon ਦੇ ਮਾਤਾ ਜੀ ਲਾਈਵ ਆਈ ਸੀ ਤੇ ਲਾਈਵ ਆ ਕੇ ਉਹਨਾਂ ਨੇ ਸ਼ਰੇਆਮ Raftaar rai ਨੂੰ ਲਾਹਨਤਾਂ ਪਾਈਆਂ ਨੇ ਤੇ ਕਿਹਾ ਹੈ ਕਿ ਮੇਰਾ ਪੁੱਤ ਬੇਕਸੂਰ ਆ ਤੇ ਉਹਨਾਂ ਦੇ ਪੁੱਤ ਨਾਲ ਸ਼ਰੇਆਮ Raftaar rai ਨੇ ਬੁਲਾ ਕੇ ਧੱਕਾ ਕੀਤਾ ਹੈ ਤੇ ਉਹਨਾਂ ਨਾਲ ਤੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਵਾਇਆ ਹੈ। ਤੇ ਬਾਕੀ ਦੋਸਤੋ, ਤੁਸੀਂ ਵੀ ਇਸ ਮੁੱਦੇ ਤੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ।